ele तो सारे को बी है कि रामीला ग्रांड बिच पहुंचो संजीव बलकीत राय पता मेरे ब्रदर पोचे गाड़िया मादेवी قاتے نہ مرو اے جی وتا انت ٹھہر آج تو نہ رہو رکھی نڈھن دور دور جھپڑو جائے گا اے رادوی شقتی اور پرماگی جو تے نیھا پیندے کہتے ہیں اے روک کا تیرا سب لون ملک کھاڈی گیا سکھری تے میندے کینسی ہے چلے چلیو اب چلتے लंका के कारा ने राम है तो तेरा में दूंगा एक से एक और तो तेरे काल के रूप में आया है और उससे अभी क्षमा मांग ले नहीं तो तुझे भी तेरे इन अंक से उठाकर पटक-पटकू फाव फेंकूंगा लखेश बस हाय स्त्रियों पर अत्याचार कर कर निर्बलों पर अत्याचार कर कर तू अपने आप को बलवान समझता है अब तेरे दंड का समय आ गया है अब जो दंड तुझे मिलेगा उसका बोझ <laughs> सो बेती so, है जल्द को जल्द पंडाल बच्चे पहुंचो

शरण का ये लोक है का इन आलुओं और आगर आगरों की सहायता से सेवर तो से जो तुम कर

उन्होंने फाल्के जी जरा की सहयोगी सबो गुप्ता जी के पास खड़े सभी को भी सामने प्रेस को कौन निकालो तो आज सभी जी प्रेस को बोलिया उन्होंने जो है रवि सभी जी कुछ सभी सभी सागर अपनी ट्रॉफी लेकर

ਹਾਂਜੀ ਅੱਜ ਜੋ ਅਸੀਂ ਦਸਹਿਰੇ ਤੇ ਆਏ ਆ ਔਰ ਜੋ ਜੋਸ਼ ਦੇਖ ਰਹੇ ਆ ਨੌਜਵਾਨਾਂ ਦੇ ਵਿੱਚ ਔਰ ਪੂਰੀ ਦਸਹਿਰਾ ਕਮੇਟੀ ਦੇ ਵਿੱਚ ਪ੍ਰੀਤ ਨਰਾਜ ਡਰਾਮੈਟਿਕ ਕਲੱਬ ਨੂੰ ਬਹੁਤ ਬਹੁਤ ਵਧਾਈ ਆ ਜਿਹੜੇ ਪਿਛਲੇ 35 ਸਾਲ ਤੋਂ ਲਗਾਤਾਰ ਦਸਹਿਰਾ ਲਗਾ ਰਹੇ ਆ ਔਰ ਰਾਮਲੀਲਾ ਦਾ ਜਿਹੜਾ ਆ ਆਯੋਜਨ ਕਰਦੇ ਆ ਔਰ ਲੰਬੀ ਰਹਿਸਲ ਤੋਂ ਬਾਅਦ ਅੱਜ ਜਿਹੜਾ ਉਹ ਅੱਜ ਨਤੀਜਾ ਤੁਹਾਡੇ ਸਾਹਮਣੇ ਆ ਲੋਕਾਂ ਦਾ ਠਾਠਾ ਮਾਰਦਾ ਕੱਠ ਪੂਰੇ ਸ਼ਿਮਲਾਪੁਰੀ ਔਰ ਇਧਰ ਲਹਾਰੇ ਤੱਕ ਦੇ ਵੀ ਇਹ ਸੰਗਤਾਂ ਇੱਥੇ ਆਈਆਂ ਆ ਤੇ ਅੱਜ ਸਾਨੂੰ ਦਸਹਿਰੇ ਦੇ ਵਿੱਚ ਜਿਹੜੀ ਅਸੀਂ ਅੱਜ ਰਾਵਣ ਦਹਨ ਕਰਨਾ ਆ ਉਹਦੇ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਜਿਹੜੀ ਬਦੀ ਦੀ ਆ ਉਹ ਹਮੇਸ਼ਾ ਹਾਰ ਹੁੰਦੀ ਆ ਤੇ ਸਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ ਅੱਜ ਜਿੱਥੇ ਸਾਨੂੰ ਇੱਥੋਂ ਇੱਕ ਸੰਦੇਸ਼ ਲੈ ਕੇ ਜਾਣਾ ਚਾਹੀਦਾ ਕਿ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੁਰਾ ਕੰਮ ਨਹੀਂ ਕਰਨਾ ਚਾਹੀਦਾ ਕਿਉਂਕਿ ਜਦੋਂ ਵੀ ਕੋਈ ਇੱਕ ਬੁਰੇ ਕੰਮਾਂ ਦੇ ਵਿੱਚ ਪੈਨੇ ਆ ਤੇ ਸਾਡਾ ਵੀ ਨਾਮ ਸਮਾਜ ਦੇ ਵਿੱਚ ਅਸੀਂ ਪੂਰੀ ਤਰੀਕੇ ਨਾਲ ਖਤਮ ਹੋ ਜਾਂਦੇ ਆ ਔਰ ਇਨਸਾਨ ਦੇ ਕੋਲ ਸਿਰਫ ਜਾਂਦੇ ਵਕਤ ਇੱਕ ਨਾਮ ਹੀ ਆ ਉਹ ਨਾਮ ਤਾਂ ਬਣੂਗਾ ਜੇ ਚ ਕੋਈ ਚੰਗੇ ਕੰਮ ਕਰੂਗਾ ਅੱਜ ਰਾਮਚੰਦਰ ਭਗਵਾਨ ਜੀ ਦਾ ਨਾਮ ਆ ਜਿਹੜਾ ਉਹ ਰਹੀਂਦੀ ਦੁਨੀਆ ਤੱਕ ਐਸੇ ਤਰੀਕੇ ਨਾਲ ਰਹੂਗਾ ਅਸੀਂ ਉਹਨਾਂ ਆਪਣੀ ਜਿਹਾ ਸਿੱਖਿਆ ਲੈਣੀ ਆ ਕਿਉਂਕਿ ਜੋ ਉਹਨਾਂ ਨੇ ਸਖਿਆਵਾਂ ਦਿੱਤੀਆਂ ਅੱਜ ਸਾਨੂੰ ਉਹ ਜੀਵਨ ਚ ਧਾਰਨ ਦੀ ਲੋੜ ਆ ਤੇ ਮੈਂ ਆਪਣੇ ਵੱਲੋਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਤੇ ਏਰੀਆ ਵਾਸੀਆਂ ਨੂੰ ਦਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ ਧੰਨਵਾਦ ਬਸ ਬਹੁਤ ਆ ਜੀ ਹਾਂ ਜੀ ਹਾਂ ਜੀ ਮੈਂ ਪ੍ਰੀਤ ਨਟਰਾਜ ਜੀਮੈਟ੍ਰਿਕ ਕਲੱਬ ਦੇ ਸਾਰੇ ਮੈਂਬਰਾਂ ਨੂੰ ਅੱਜ ਦੇ ਇਸ ਦਸਹਿਰੇ ਦੇ ਬਹੁਤ ਵਧੀਆ ਯੋਜਨ ਲਈ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹਨਾਂ ਨੂੰ ਆਸ ਕਰਦਾ ਅੱਗੇ ਤੋਂ ਇਸ ਤੋਂ ਵਧੀਆ ਰਾਮ ਰੀਲਾ ਤੇ ਦਸਹਿਰਾ ਲਗਾਉਣਗੇ ਧੰਨਵਾਦ ਜੀ ਅਤੇ ਅੱਜ ਜਿਹੜਾ ਦੁਸ਼ਹਿਰਾ ਮੇਲਾ ਸ਼ਿਮਲਾਪੁਰੀ ਪ੍ਰੀਤ ਨਗਰ ਵਿਖੇ ਪ੍ਰੀਤ ਨਟਰਾਜ ਕਲੱਬ ਵੱਲੋਂ ਖੇਡਿਆ ਗਿਆ ਜੋ ਇੱਥੇ ਰਾਮਲੀਲਾ ਖੇਡੀ ਗਈ ਹਫ਼ਤਾ ਭਰ ਪੂਰੀ ਉਸ ਰਾਜ ਜਿਹੜਾ ਮੇਲਾ ਹੈ ਉਹ ਮੇਲਾ ਅੱਜ ਮਨਾ ਰਹੇ ਆ ਵਧਾਈ ਦੇ ਪਾਤਰ ਨੇ ਗਰਬੇਲ ਸਿੰਘ ਜੀ ਨੀਡਾ ਪ੍ਰਧਾਨ ਸਾਹਿਬ ਗਰਮੀਤ ਸਿੰਘ ਜੀ ਗੀਤਾ ਵਾਈਸ ਪ੍ਰੈਜ਼ੀਡੈਂਟ ਅਤੇ ਇਹਨਾਂ ਦੀ ਸਮੁੱਚੀ ਟੀਮ ਅਤੇ ਜਿਹੜੇ ਉਹ ਕਲਾਕਾਰ ਜਿਹੜੇ ਮੇਰੇ ਵੀਰਾਂ ਨੇ ਜਿਨ੍ਹਾਂ ਨੇ ਦੇਣ ਇੱਥੇ RAM LILA ਚੱਲੀ ਆ ਉਹ ਸਾਰੇ ਕਲਰ ਰੋਡ ਕਰਕੇ ਲੋਕਾਂ ਨੂੰ ਜਿਹੜਾ ਮਨੋਰੰਜਨ ਵੀ ਕਰਾਇਆ ਤੇ ਜਿਹੜਾ ਆਪਣੇ ਪੀਰਾਂ ਪਗੰਬਰਾਂ ਨੂੰ ਯਾਦ ਵੀ ਕੀਤਾ ਸੋ ਇਹ ਦਸਹਿਰਾ ਜਿਹੜਾ ਨਕੀ ਨੇਕ ਤੇ ਬਦੀ ਦਾ ਜਿਹੜਾ ਪ੍ਰਤੀਕ ਆ ਸੋ ਆਪਾਂ ਸਾਰੇ ਹਰ ਸਾਲ ਮਨਾਉਨੇ ਆ ਇੱਕ ਵਾਰ ਫੇਰ ਮੈਂ ਆਪਣੀ ਟੀਮ ਵੱਲੋਂ ਦਵਿੰਦਰ ਰੋੜਾ ਜੀ ਸਮੁੱਚੀ ਟੀਮ ਜਿੰਨੀ ਸਾਡੀ ਆਈ ਆ ਸਾਰੇ ਵੱਲੋਂ ਦਾਸ ਮਨਜੀਤ ਸਿੰਘ ਜਿਬੜਾਪੁਰੀ ਜੋ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਦੁਸ਼ਹਿਰੇ ਦੀਆਂ ਵੀ ਲੱਖ ਲੱਖ ਵਧਾਈਆਂ ਬਲਾਉ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੋਲੇ